ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜੇ ਅਸੀਂ ਇਹਨਾਂ ਬਚਨਾਂ ਨੂੰ ਸਮਝ ਲਈਏ ਤਾਂ ਸਾਡੇ ਜੀਵਨ ਵਿੱਚੋਂ depresion, ਚਿੰਤਾ, ਤਣਾਅ, ਇਹ ਇਸ ਤੋਂ ਅਸੀਂ ਮੁਕਤ ਹੋ ਸਕਦੇ ਹਾਂ। ਮੈਂ ਆਪ ਜੀ ਦੇ ਨਾਲ ਇੱਕ ਗਾਥਾ ਸਾਂਝੀ ਕਰਨੀ ਚਾਹਾਂਗਾ। ਉੱਨੀ ਸੌ ਬਹੱਤਰ ਦੇ ਵਿੱਚ ਇੱਕ ਈਦੀ ਇਮਾਨ ਨਾਮ ਦਾ ਯੁਗਾਂਡਾ ਦਾ ਹੁਕਮਰਾਨ ਹੋਇਆ। ਉਸ ਨੂੰ ਰਾਤ ਸੁੱਤਿਆਂ ਹੋਇਆਂ ਇੱਕ ਸੁਪਨਾ ਆਇਆ। ਸਵੇਰ ਦੇ ਸਮੇਂ ਉਸ ਨੇ ਆਪਣੀ ਪਰਜਾ ਦੇ ਵਿੱਚ ਇਹ ਹੁਕਮ ਜਾਰੀ ਕਰਵਾ ਦਿੱਤਾ, ਜਿੰਨੇ ਵੀ ਏਸ਼ੀਆਈ ਲੋਕ ਹਨ ਉਹ ਮੇਰਾ ਦੇਸ਼ ਯੁਗਾਂਡਾ ਛੱਡ ਕੇ ਆਪੋ ਆਪਣੇ ਦੇਸ਼ਾਂ ਨੂੰ ਚਲੇ ਜਾਣ, ਤੇ ਜਾਣ ਦਾ ਸਮਾਂ ਨਿਯਤ ਕਰ ਦਿੱਤਾ ਬਹੱਤਰ ਘੰਟੇ ਦਾ। ਬਹੱਤਰ ਘੰਟਿਆਂ ਦੇ ਵਿੱਚ ਯੁਗਾਂਡਾ ਛੱਡਣਾ ਹੋਵੇਗਾ। ਹੁਣ ਤੁਸੀਂ ਸੋਚੋ, ਜਿਹੜੇ ਲੋਕਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਘਰ-ਬਾਰ, ਕਾਰੋਬਾਰ ਖੜੇ ਕੀਤੇ ਹੋਣਗੇ, ਲੱਖਾਂ ਕਰੋੜਾਂ ਦੇ ਵਿੱਚ ਆਪਣੀ ਪ੍ਰਾਪਰਟੀ ਲੈ ਕੇ ਗਏ ਹੋਣਗੇ, ਉਹਨਾਂ ਦੀ ਮਾਨਸਿਕ ਸਥਿਤੀ ਕਿਹੋ ਜਿਹੀ ਹੋਵੇਗੀ। ਨਾਲ ਸ਼ਾਸਕ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਯੁਗਾਂਡਾ ਛੱਡ ਕੇ ਨਹੀਂ ਜਾਏਗਾ, ਮੇਰੀ ਫੌਜ ਮਿਲਟਰੀ ਆਏਗੀ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਏਗੀ, ਘਰਾਂ ਤੋਂ ਪਕੜਿਆ ਜਾਏਗਾ। ਜ਼ਿੰਦਗੀ ਦੀ ਕੀਤੀ ਹੋਈ ਮਿਹਨਤ ਤਿੰਨਾਂ ਦਿਨਾਂ ਦੇ ਵਿੱਚ, ਬਹੱਤਰ ਘੰਟਿਆਂ ਦੇ ਵਿੱਚ ਉਹਨਾਂ ਨੂੰ ਛੱਡ ਕੇ ਸਭ ਕੁਝ ਜਾਣਾ ਪੈਣਾ। ਆਖਰਕਾਰ ਇੱਕ ਰਾਜੇ ਦਾ ਹੁਕਮ ਸੀ, ਜਿੰਨੀ ਪਰਜਾ ਜਿਹੜੀ ਏਸ਼ੀਆਈ ਲੋਕ ਰਹਿੰਦੇ ਸਨ, ਉਹਨਾਂ ਨੇ ਹੁਕਮ ਨੂੰ ਮੰਨਿਆ ਤੇ ਮੰਨਦਿਆਂ ਹੋਇਆਂ ਜਿਹੜਾ ਸੀ ਉਹ ਦੇਸ਼ ਛੱਡਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਉਸ ਰਾਜੇ ਦਾ ਹੁਕਮ ਸੀ ਕਿ ਜਿਹੜਾ ਉਹਨਾਂ ਦੇ ਹੱਥਾਂ ਵਿੱਚ ਕੋਈ ਕੀਮਤੀ ਕੜਾ, ਕੋਈ ਛੱਲਾ, ਕੋਈ ਮੁੰਦੀ ਪਾਈ ਹੋਵੇ, ਉਹ ਵੀ ਏਅਰਪੋਰਟ ਤੇ ਉਤਰਾ ਲਈ ਜਾਵੇ। ਭਾਵ ਬਿਲਕੁਲ ਉਹਨਾਂ ਦੇ ਕੋਲੋਂ ਸਭ ਕੁਝ ਖੋਹ ਕੇ ਉਹਨਾਂ ਨੂੰ ਆਪੋ ਆਪਣੇ ਦੇਸ਼ ਦੇ ਵੱਲ ਤੋਰਿਆ ਗਿਆ। ਹੁਣ ਉਹ ਆਪੋ ਆਪਣੇ ਦੇਸ਼ ਵਿੱਚ ਪਹੁੰਚੇ, ਕੋਈ ਕਾਰੋਬਾਰ ਕਿੱਦਾਂ ਖੜਾ ਕਰ ਸਕਦੇ ਸਨ? ਉਹਨਾਂ ਲੋਕਾਂ ਨੂੰ ਡਿਲੀਵਰੀ ਬੁਆਏ ਬਣਨਾ ਪਿਆ, ਕਿਸੇ ਨੂੰ ਪੈਟਰੋਲ ਪੰਪ ਦੇ ਉੱਤੇ ਜਿਹੜਾ ਸੀ ਪੈਟਰੋਲ ਪਾਉਣ ਵਾਲਾ ਬਣਨਾ ਪਿਆ, ਕਿਸੇ ਨੂੰ ਕਿਸੇ ਦੀ ਸਫਾਈ ਕਰਨ ਵਾਲਾ ਬਣਨਾ ਪਿਆ। ਵੇਖੋ, ਬਹੱਤਰ ਘੰਟਿਆਂ ਤੋਂ ਪਹਿਲਾਂ ਜਿਹੜੇ ਲੋਕ ਲੱਖਾਂ ਕਰੋੜਾਂ ਅਰਬਾਂ ਦੇ ਮਾਲਕ ਸਨ, ਜਿਨ੍ਹਾਂ ਦੇ ਘਰਾਂ ਦੇ ਵਿੱਚ ਵੱਡੀ ਤਾਦਾਦ ਵਿੱਚ ਨੌਕਰ ਕੰਮ ਕਰਦੇ ਸਨ, ਪਰ ਸਮਾਂ ਜਦੋਂ ਕਰਵਟ ਲੈਂਦਾ ਹੈ, ਹੁਣ ਉਹਨਾਂ ਨੂੰ ਕਿਸੇ ਦੇ ਘਰ ਵਿੱਚ ਜਾ ਕੇ ਆਪਣੇ ਦੇਸ਼ ਵਿੱਚ ਨੌਕਰੀਆਂ ਕਰਨੀਆਂ ਪਈਆਂ, ਕੰਮ ਕਰਨਾ ਪਿਆ, ਕਿਸੇ ਦਾ ਨੌਕਰ ਬਣਨਾ ਪਿਆ। ਯੁਗਾਂਡਾ ਦਾ ਹੀ ਇੱਕ ਇਤਿਹਾਸਕਾਰ ਸੀ, ਉਸਨੇ ਆਪਣੇ ਵੱਲੋਂ ਸਰਚ ਅਭਿਆਨ ਸ਼ੁਰੂ ਕੀਤਾ। ਉਹ ਵੱਖਰੇ ਵੱਖਰੇ ਏਸ਼ੀਆਈ ਦੇਸ਼ਾਂ ਵਿੱਚ ਗਿਆ। ਉੱਥੇ ਜਾ ਕੇ ਉਹਨੇ ਤਕਰੀਬਨ ਸੱਤ ਅੱਠ ਸੌ ਲੋਕਾਂ ਤੋਂ, ਇਸੇ ਬਹੱਤਰ ਘੰਟਿਆਂ ਵਿੱਚ ਦੇਸ਼ ਛੱਡਣ ਵਾਲੇ ਲੋਕਾਂ ਤੋਂ ਸਵਾਲ ਪੁੱਛੇ। ਪੁੱਛਦਿਆਂ ਹੋਇਆਂ ਉਸਨੇ ਆਖਿਆ ਕਿ ਜਦੋਂ ਕਿਸੇ ਨੂੰ ਦੇਸ਼ ਛੱਡਣਾ ਪੈਂਦਾ ਹੈ, ਕਿਸੇ ਨੂੰ ਆਪਣੀ ਬਣਾਈ ਹੋਈ ਪ੍ਰਾਪਰਟੀ ਛੱਡਣੀ ਪੈਂਦੀ ਹੈ, ਜਦੋਂ ਕਿਸੇ ਨੂੰ ਧਨ ਦੌਲਤ ਛੱਡ ਕੇ ਬਿਲਕੁਲ ਫਕੀਰ ਬਣ ਕੇ ਜਾਣਾ ਪੈਂਦਾ ਹੈ, ਤਾਂ ਉਦੋਂ ਕਈ ਲੋਕ ਆਤਮ ਹੱਤਿਆ ਕਰ ਲੈਂਦੇ ਹੈ, ਕਈ ਚਿੰਤਾ ਦੇ ਵਿੱਚ ਹੋ ਜਾਂਦੇ ਹੈ, ਕਈ ਮਾਨਸਿਕ ਤੌਰ ਤੇ ਇੰਨੇ ਟੁੱਟ ਜਾਂਦੇ ਐ ਕਿ ਉਹ ਪਾਗਲ ਹੋ ਜਾਂਦੇ ਐ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਿਵੇਂ ਸਰਵਾਈਵ ਕੀਤਾ ਤੁਸੀਂ ਇੱਥੇ ਆ ਕੇ ਸਭ ਕੁਝ ਆਪਣਾ ਗਵਾ ਕੇ? ਬਹੁਤਿਆਂ ਲੋਕਾਂ ਦਾ ਇਹ ਕਹਿਣਾ ਸੀ ਕਿ ਸਾਨੂੰ ਦੇਣ ਵਾਲੀ ਜੋ ਸ਼ਕਤੀ ਸੀ, ਜਿਸ ਨੇ ਸਾਨੂੰ ਸਭ ਕੁਝ ਦਿੱਤਾ ਸੀ, ਉਸੇ ਨੇ ਹੀ ਆਪਣਾ ਭਾਣਾ ਵਰਤਾ ਕੇ ਸਾਡੇ ਤੋਂ ਸਭ ਕੁਝ ਲੈ ਲਿਆ। ਇਸ ਵਾਸਤੇ ਨਾ ਦੇਣ ਦੇ ਉੱਤੇ ਕੋਈ ਖੁਸ਼ੀ ਮਨਾ ਸਕਦਾ ਹੈ, ਨਾ ਲੈਣ ਤੇ ਉਹਦੇ ਨਾਲ ਲੜਿਆ ਜਾ ਸਕਦਾ। ਇਸੇ ਵਾਸਤੇ ਸਤਿਗੁਰਾਂ ਦੀ ਬਾਣੀ ਕਹਿੰਦੀ, ਜੋ ਹੋਵਾ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜਿਹੜਾ ਵਾਹਿਗੁਰੂ ਪ੍ਰਭੂ ਦੇ ਹੁਕਮ ਨੂੰ ਪਛਾਣ ਲੈਂਦਾ ਹੈ, ਉਹਨੂੰ ਪਤਾ ਹੈ ਕਿ ਜੋ ਵਾਹਿਗੁਰੂ ਕਰਦੇ ਹਨ। ਜਦੋਂ ਮਨੁੱਖ ਲੱਖਪਤੀ ਹੁੰਦਾ ਹੈ, ਜਦੋਂ ਮਨੁੱਖ ਦੇ ਕੋਲੇ ਬਹੁਤ ਕੁਝ ਹੁੰਦਾ ਹੈ, ਮਾਣ ਸਤਿਕਾਰ ਇੱਜ਼ਤ ਹੁੰਦੀ ਹੈ, ਕੁਰਸੀ ਹੁੰਦੀ ਹੈ, ਪ੍ਰਤਿਭਾ ਹੁੰਦੀ ਹੈ, ਉਦੋਂ ਵੀ ਦੇਣ ਵਾਲਾ ਵਾਹਿਗੁਰੂ ਪਰਮੇਸ਼ਰ ਹੈ। ਜੇ ਕਿਤੇ ਸਾਡੇ ਕਰਮਾਂ ਦੇ ਕਰਕੇ ਸਾਨੂੰ ਸਾਡੇ ਤੋਂ ਲੈ ਲੈਂਦਾ ਹੈ, ਤਾਂ ਸਾਨੂੰ ਚਿੰਤਾ ਤੋਂ ਮੁਕਤ ਹੋ ਕੇ ਜ਼ਿੰਦਗੀ ਜਿਉਣੀ ਚਾਹੀਦੀ ਹੈ। ਸੋ ਇਤਿਹਾਸ ਦੇ ਇਹਨਾਂ ਪੰਨਿਆਂ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜੇ ਮਨੁੱਖ ਵਾਹਿਗੁਰੂ ਦੇ ਦਿੱਤੇ ਹੋਏ ਵਿੱਚ ਸ਼ੁਕਰ ਮਨਾਉਂਦੇ ਹਨ, ਸ਼ੁਕਰਾਨਾ ਕਰਦੇ ਹਨ, ਵਾਹਿਗੁਰੂ ਉਹਨਾਂ ਦੇ ਘਰਾਂ ਦੇ ਵਿੱਚ ਬੇਅੰਤ ਦਾਤਾਂ ਬਖਸ਼ਦਾ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਸਾਨੂੰ ਪੈਰ ਪੈਰ ਤੇ ਗੁਰਬਾਣੀ ਇਹ ਗੱਲ ਸਮਝਾਉਂਦੀ ਹੈ।